ਲੈ ਸੱਜਣੋ, ਪਿੰਡ ਜਖੇਪਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਵੱਛੀਆਂ ਲੱਗਿਆ ਮੰਨ ਲਓ ਦਿਖਾਉਣ। ਇੱਕ ਤਾਂ ਖੀਰੀ ਦਿਖਾ ਦਾਂਗੇ, ਚੰਗੇ ਸੀਮਨ ਦੀ ਆ, ਤੇ ਦੋ ਵੱਛੀਆਂ ਦਿਖਾ ਦਾਂਗੇ ਤੁਹਾਨੂੰ ਗੱਬਣ ਚੈੱਕ ਪਾਸ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇਹ ਬਾਈ ਕਹਿੰਦਾ ਨਾ 10-10 ਮਹੀਨਿਆਂ ਦੀਆਂ ਲਗਭਗ ਆਪਾਂ ਫਾਰਮ ਚੋਂ ਲੈ ਕੇ ਆਏ ਤੇ ਘਰੇ ਇਹ ਸ਼ੌਂਕ ਨਾਲ ਤਿਆਰ ਕੀਤੀਆਂ ਹੋਈਆਂ ਤੇ ਅੱਜ ਬਾਈ ਨੇ ਸੇਲ ਕਰਨੀ ਆ ਤੇ ਕੰਮ ਇਦੂੰ ਬਾਅਦ ਇਹ ਸੱਜਣ ਨੇ ਵਧਾ ਲੈਣਾ। ਮਗਰਲੇ ਬੰਨੇ ਤੁਸੀਂ ਦੇਖੀ ਜਾਂਦੇ ਹੋ, ਫਾਰਮ ਟਾਈਪ ਸਿਸਟਮ ਹੀ ਬਾਈ ਕਹਿੰਦਾ ਬਣਾ ਲੈਣਾ। ਪਸ਼ੂ ਧਨ ਬਾਈ ਕੋਲ ਕਾਫੀ ਗਿਣਤੀ 'ਚ ਰੱਖਿਆ ਹੋਇਆ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਆਜੋ ਖਾਲਸਾ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਬਾਈ।
ਚੜ੍ਹਦੀ ਕਲਾ?
ਹਾਂਜੀ, ਹਾਂਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਮਲਕੀਤ ਸਿੰਘ ਜੀ।
ਉੱਚੀ ਬੋਲ ਮਲਕੀਤ।
ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ।
ਫੋਨ ਨੰਬਰ ਜੀ?
98153 41727।
ਹਾਂਜੀ। 98153 41727।
41727।
ਤੇ ਆਪਾਂ ਜੇ ਕਹਿ ਲਈਏ ਹੁਣ ਤਾਂ ਘਰ ਵਰਗਾ ਕੰਮ ਹੀ ਹੋ ਗਿਆ ਇਹਨਾਂ ਦਾ ਫਿਰ, ਜਦੋਂ ਛੋਟੀਆਂ ਤਿਆਰ ਕਰੀਆਂ ਲਿਆ ਕੇ।
ਹਾਂ ਬਾਈ, ਹਾਂ, ਹਾਂ।
ਇਹ ਸੀਮਨ ਦੀ ਡਿਟੇਲ ਮਿਲ ਜੂ, ਕਿਹੜੇ ਦੀ ਆ ਇਹ?
ਸੀਮਨ ਬਾਈ ਊਂ ਤਾਂ ਪਿਆ ਤਾਂ ਸਾਹਮਣੇ, ਊਂ ਉਹ ਚ ਨਹੀਂ, ਨਿਗਾਹ ਚ ਨਹੀਂ ਹੈਗਾ, ਠੀਕ ਹੈ ਨਾ?
ਓਕੇ।
ਹਾਂ ਵੀ ਕੱਚੀ ਗੱਲ ਦਾ ਫਾਇਦਾ।
ਠੀਕ ਆ ਗੱਲ। ਇਹਦੀ ਉਮਰ ਕਿੰਨੀ ਰਹੂਗੀ ਬਾਈ?
ਇਹ ਬਾਈ ਦੰਦੋਂ ਦੋ ਦੰਦ ਆ ਜੀ।
ਦੁੱਗੀ?
ਹਾਂ।
ਕਿੰਨੇ ਟਾਈਮ ਦੀ ਚੈੱਕ ਪਾਸ ਹੋ ਗਈ?
ਇਹ 2 ਮਹੀਨੇ 10 ਦਿਨਾਂ ਦੀ ਆ।
2 ਮਹੀਨੇ 10 ਦਿਨ ਦੀ ਚੈੱਕ ਪਾਸ। ਮਦਰ ਮਿਲਕ ਕਿੰਨਾ ਦੱਸਿਆ ਇਹਦਾ?
ਇਹਦਾ ਬਾਈ 45 ਪਲੱਸ ਕਹਿ ਕੇ ਦਿੱਤਾ।
ਓਕੇ। ਆ ਫਾਰਮ ਚੋਂ ਬਾਈ ਕਹਿੰਦਾ ਆਪਾਂ ਲੈ ਕੇ ਆਏ ਤੇ ਮਦਰ ਮਿਲਕ 45 ਪਲੱਸ, 2 ਮਹੀਨਿਆਂ ਦੀ ਗੱਬਣ ਚੈੱਕ ਪਾਸ ਤੇ ਦੰਦੋਂ ਹੋ ਗਈ ਦੁੱਗੀ ਬਾਈ, ਹਨਾ?
ਦੁੱਗੀ ਜੀ।
ਆ ਤੋਰ ਦੇ ਖੋਲ ਕੇ ਬਾਈ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦਾ, ਨਸਲ ਕੁਆਲਿਟੀ ਵੱਛੀ 'ਚ ਇਹ ਕਹੂੰਗਾ ਪੂਰੀ ਫੁੱਲ ਆ ਗਈ। ਤੇ ਮਦਰ ਮਿਲਕ ਬਾਈ ਕਹਿੰਦਾ ਹੈਗਾ 45 ਕੇਜੀ ਦਾ, ਦੰਦੋਂ ਦੁੱਗੀ ਤੇ 2 ਮਹੀਨਿਆਂ ਦੀ ਗੱਬਣ ਚੈੱਕ ਪਾਸ। ਡਿਟੇਲ ਬਾਈ ਕਹਿੰਦਾ ਸਾਰੀ ਇਹਦੀ ਸਾਂਭੀ ਪਈ ਆ, ਡਿਟੇਲ ਵੀ ਬਾਈ ਕਹਿੰਦਾ ਦੱਸ ਦਿਆਂਗੇ ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਇਹਦੇ ਅੱਗੇ ਲੱਗਿਆ। ਤੇ ਕੁਆਲਿਟੀ ਚੈੱਕ ਕਰ ਸਕਦੇ ਹੋ ਫੇਸ ਤੋਂ ਲਾ ਕੇ ਤੇ ਉੱਤੋਂ ਬਿਲਕੁਲ ਸਟ੍ਰੇਟ ਰਹੂਗੀ, ਸੁਭਾਅ ਦੀ ਰਹੂਗੀ ਠੰਡੀ। ਕੇਰਾਂ ਹੋਰ ਘੁਮਾ ਦਿਓ ਜੀ, ਘੁਮਾ ਦਿਓ, ਘੁਮਾ ਦਿਓ, ਇੱਕ ਵਾਰੀ ਹੋਰ ਘੁਮਾ ਦਿਓ। ਇਹ ਕਿੰਨਾ ਕੁ ਦੁੱਧ ਦੇ ਸਕਦੇ ਆ ਬਾਈ, ਆਈਡੀਆ ਕੋਈ?
ਸੇਵਾ ਤੇ ਆ ਬਾਈ ਇਹ ਤਾਂ।
ਠੀਕ ਹੈ ਗੱਲ। ਉਹੀ ਗੱਲ ਆ, ਬਾਈ ਕਹਿੰਦਾ ਅੱਗੇ ਰਹੂਗਾ ਕੇਅਰ ਤੇ ਡਿਪੈਂਡ ਆ। ਤੇ ਨਸਲ ਕੁਆਲਿਟੀ, ਥਣ ਸਿੰਗਲ ਚਾਰ ਰਹਿਣਗੇ ਮਲਕੀਤ
ਹਾਂ ਬਾਈ, ਹਾਂ, ਪੂੜਸਾ ਕੋਈ ਨਹੀਂ ਹੋਊਗਾ ਫਾਲਤੂ।
ਹਾਂ, ਉਹ ਚੀਜ਼ ਤਾਂ ਨਹੀਂ ਹੋਊਗੀ ਵੀ ਇਹਦੇ ਪੰਜ ਨੇ ਜਾਂ ਤਿੰਨ ਨੇ ਜਾਂ ਦੋ ਨੇ।
ਨਾ, ਨਾ।
ਠੀਕ ਹੈ ਗੱਲ, ਉਹ ਚੀਜ਼ ਦੀ ਗਾਰੰਟੀ ਰਹੂਗੀ।
ਹਾਂ।
ਉਹ ਚੀਜ਼ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ। ਸੁਭਾਅ ਤੁਹਾਡੇ ਸਾਹਮਣੇ ਆ, ਬਿਲਕੁਲ ਠੰਡੀ ਸੀਲ ਤੇ ਪ੍ਰਿੰਟ ਚੈੱਕ ਕਰ ਸਕਦੇ ਹੋ ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ ਉੱਤੋਂ ਵੱਛੀ ਬਿਲਕੁਲ ਸਟ੍ਰੇਟ ਪਾਉਂਗੇ ਤੇ ਲੈਗ ਸਕੋਰ ਦੀ ਪੂਰੀ ਮਜ਼ਬੂਤ। ਪਛਾਂ ਤੋਂ ਉਰਲੇ ਬੰਨੇ ਕਰ ਦਿਓ ਜੀ।
ਲੈ ਬਾਈ।
ਆ ਕਰ ਦਿਓ, ਕਰ ਦਿਓ। ਤੇ ਇੱਕ ਵਾਰ ਨਾ ਝੋਲੀ ਦਿਖਾਉਣ ਦੀ ਵੀ ਕੋਸ਼ਿਸ਼ ਕਰੂੰਗਾ ਤੁਹਾਨੂੰ ਇਹਦੀ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਸਿੰਗਲ ਚਾਰ ਹੀ ਰਹਿਣਗੇ ਥਣ ਤਕਰੀਬਨ ਤਕਰੀਬਨ। ਇੱਥੋਂ ਦਿਖਾ ਦਿਓ ਜੀ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ ਬਾਈ, ਮਲਕੀਤ ਚੈੱਕ ਕਰਾਈਂ ਮਾੜਾ ਜਿਹਾ।
ਲੈ ਬਾਈ, ਲੈ।
ਝੋਲੀ ਵੀ ਚੰਗੀ ਆ ਤੇ ਥਣ ਇਹਦੇ ਸਿੰਗਲ ਚਾਰ ਆ ਗਏ। ਬਸ ਛੱਡ ਦੇ ਬਾਈ, ਪਰੇਸ਼ਾਨ ਨਾ ਕਰ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਇਹਦਾ ਹਾਂ ਨਹੀਂ ਬਸ 55 ਦੀ ਦੇ ਦਾਂਗੇ।
ਜੈਸ ਨੋ?
ਹਾਂ।
ਜੈਸ ਨੋ ਵਾਲਾ ਰੇਟ ਜੀ ਰਹੂਗਾ ਬਾਈ ਕਹਿੰਦਾ 55,000 ਦੀ ਦੇਣੀ ਆ, ਉਹ ਚੋਂ ਥੋੜਾ ਬਹੁਤਾ ਛੋਟ ਛੱਪੇ ਵਾਲਾ ਸਿਸਟਮ ਰਹੂਗਾ।
ਹਾਂ, ਮਾਣ ਤਾਨ ਹੋ ਜਾਊਗਾ ਬਾਈ, ਜਿਹੜਾ ਵਿਚਾਰਾ ਕੋਈ ਆਊਗਾ ਦੂਰੋਂ।
ਤੇ ਆ 2 ਨੰਬਰ ਵਾਲੀ ਦੀ ਕੀ ਡਿਟੇਲ ਆ, ਇਹ ਦੰਦੋਂ ਕਿਵੇਂ ਆ ਬਾਈ?
ਇਹ ਬਾਈ ਦੋ ਦੰਦ ਆ ਬਾਈ।
ਇਹ ਵੀ ਦੁੱਗੀ?
ਹਾਂ।
ਖੜਨੀ ਖੁੜਨੀ ਤਾਂ ਯਾਰ ਬਾਹਲੀ ਮੈਂ ਕਹੂੰਗਾ ਡੇਂਜਰ ਆ, ਜਿਵੇਂ ਘੋੜੀ ਖੜਦੀ ਹੁੰਦੀ ਆ ਨਾ ਨੁੱਕਰੀ ਵਛੇਰੀ, ਉਸ ਤਰ੍ਹਾਂ ਖੜਦੀ ਆ। ਤੇ ਇੱਥੋਂ ਫੇਸ ਤੋਂ ਲਾ ਕੇ ਇਹ ਰਹੂਗੀ ਇਹ ਵੀ ਪੂਰੀ ਸਟ੍ਰੇਟ ਤੇ ਮਜ਼ਬੂਤ ਪੂਰੀ, ਕੱਦ ਫੁੱਲ। ਇਹ ਵੀ ਦੁੱਗੀ ਹੋ ਗਈ ਬਾਈ?
ਇਹ ਦੋ ਦੰਦ ਆ ਬਾਈ।
ਇਹ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ 3 ਮਹੀਨੇ ਬਾਈ 3 ਦਿਨਾਂ ਦੀ ਅੱਜ।
ਇਹ ਚੈੱਕ ਪਾਸ ਕਰਾਈਆਂ ਹੋਈਆਂ ਆਪਣੀਆਂ?
ਹਾਂ ਬਾਈ, ਹਾਂ, ਆਪਣੀ।
ਠੀਕ ਆ ਗੱਲ, ਜਿਹੜਾ ਭਰਾ ਲੈ ਕੇ ਜਾਊਗਾ ਉਹ ਚਾਹੇ ਉਰੇ ਕਰਾ ਲੇ ਬਾਈ।
ਆਪਣੇ ਘਰੋਂ ਬਾਈ ਤਸੱਲੀ ਕਰਕੇ ਲੈ ਜੇ, ਆਪਣੀ ਤਸੱਲੀ ਆ।
ਠੀਕ ਆ ਗੱਲ, ਤੋਰ ਦੇ ਬਾਈ ਖੋਲ ਕੇ ਇਹਨੂੰ ਵੀ।
ਇਹ ਆ ਗਈ ਸੱਜਣੋ 3 ਮਹੀਨੇ 3 ਦਿਨ ਦੀ ਗੱਭਣ ਚੈੱਕ ਪਾਸ, ਕੱਦ ਇਹਦਾ ਰਹੂਗਾ ਫੁੱਲ ਵੱਡਾ ਤੇ ਬਾਕੀ ਝੋਲੀ ਚੰਗੀ ਆ। ਤੇ ਇਹਦੀ ਮਾਂ ਦਾ ਕਿੰਨਾ ਦੁੱਧ ਦੱਸਿਆ ਬਾਈ?
ਇਹਦਾ ਬਾਈ 28 ਲੀਟਰ।
ਉਤਲੇ ਬੰਨੇ ਘੁਮਾ ਲਓ, ਉਤਲੇ ਬੰਨੇ। ਇਹਦੀ ਮਾਦਰ ਮਿਲਕ ਆ ਗਿਆ ਬਾਈ ਕਹਿੰਦਾ 28 ਕੇਜੀ ਦਾ, ਕੱਦ ਇਹਦਾ ਪੂਰਾ ਫੁੱਲ ਵੱਡਾ ਰਹੂਗਾ। ਤੇ ਬਾਕੀ ਇੱਥੇ ਤੇ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਆ। ਇਹ ਵੀ ਫਾਰਮ ਚੋਂ ਲਈ ਤੀ ਬਾਈ?
ਹਾਂ ਬਾਈ, ਹਾਂ।
ਆ ਲੈ ਚੱਲ, ਇੱਕ ਵਾਰੀ ਹੋਰ ਘੁਮਾ ਦਿਓ ਬਾਈ ਉਧਰਲੇ ਬੰਨੇ। ਆ ਲੈ ਚਲੋ, ਲੈ ਚਲੋ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ। ਤੇ ਐਕਟਿਵ ਇਹ ਕਹੂੰਗਾ ਵੀ ਪੂਰੀ ਫੁੱਲ ਆ, ਕਿਉਂਕਿ ਫਾਰਮ ਚ ਆਉਣ ਕਰਕੇ ਥੋੜੀ ਭੱਜ ਨੱਠ ਕਰਦੀਆਂ, ਉਸ ਹਿਸਾਬ ਨਾਲ ਇਹਨਾਂ ਦੀ ਜੱਜਮੈਂਟ ਕਰ ਲਿਓ। ਘੁਮਾ ਲਾ ਬਾਈ ਇੱਥੋਂ, ਤੁਹਾਡੇ ਵਾਲੇ ਪਾਸੇ ਘੁਮਾ ਲਓ ਉਤਲੇ ਬੰਨੇ। ਆ ਲੈ ਆਓ, ਲੈ ਆਓ, ਉਤਲੇ ਬੰਨੇ ਦੀ ਲੈ ਆਓ। ਤੇ ਬਾਕੀ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਲਿਆ ਬਾਈ ਉਰਲੇ ਬੰਨੇ। ਇਹ 3 ਮਹੀਨੇ ਕਿੰਨੇ ਟਾਈਮ ਦੱਸਿਆ ਬਾਈ?
3 ਦਿਨ ਜੀ।
3 ਮਹੀਨੇ ਤੇ 3 ਦਿਨ ਦੀ।
ਹਾਂ।
ਠੀਕ ਹੈ ਗੱਲ। ਇਹ ਆ ਗਈ ਬਾਈ ਕਹਿੰਦਾ 3 ਮਹੀਨੇ 3 ਦਿਨ ਦੀ ਗੱਭਣ ਚੈੱਕ ਪਾਸ, ਕੱਦ ਵੀ ਫੁੱਲ ਰਹੂਗਾ, ਸਟੇਟ ਵੀ ਪੂਰੀ ਰਹੂ ਤੇ ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਤੇ ਬਾਕੀ ਇੱਥੋਂ ਨਾ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੁਆਲਿਟੀ ਪੂਰੀ ਟੌਪ ਦੀ ਰਹੂ ਤੇ ਦੁੱਧ ਵੀ ਚੰਗਾ ਪਾ ਦੂ ਤੇ ਮਾਦਰ ਮਿਲਕ ਵੀ ਬਾਈ ਕਹਿੰਦਾ ਇਹਦਾ ਚੰਗਾ ਦੱਸਿਆ ਹੋਇਆ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ 55,000।
ਇਹਦਾ 55 ਤੇ ਕਿੰਨੇ ਕੁ ਦੀ ਹੋ ਜੂ ਮਲਕੀਤ ਫਿਕਸ ਜੀ ਜਿਵੇਂ?
ਬਾਈ ਇੱਕੋ ਹੀ ਦੱਸਾਂਗੇ, 52,000 ਦੀ ਦੇਣੀ ਆ।
ਓਕੇ, ਇਹ ਹੋ ਜੂ 52 ਦੀ ਤੇ ਆਹ ਵੱਛੀ ਹੋ ਜੂਗੀ 55,000 ਦੀ, ਜੇ ਕੋਈ ਦੋ ਹੀ ਲੈਂਦਾ ਹੋਇਆ ਇਹ।
ਉਹ ਜਾਂ ਬਾਈ ਫੋਨ ਮੌਕੇ ਤੇ ਕਰਦਾ ਬਾਈ ਮਾਨਤਾ।
ਜੋੜੇ ਚੋਂ ਕਰ ਦਾਂਗੇ ਮਾਨਤਾਨ।
ਹਾਂ, ਨਾਰਾਜ਼ ਨਹੀਂ ਕਰਦੇ ਜਿਹੜਾ ਕੋਈ ਭਰਾ ਹੋਊਗਾ।
ਠੀਕ ਹੈ ਗੱਲ। ਇਹ 2 ਮਹੀਨਿਆਂ ਦੀ ਚੈੱਕ ਪਾਸ ਰਹੂਗੀ ਤੇ ਇਹ ਰਹੂਗੀ 3 ਮਹੀਨੇ ਤੇ 3 ਦਿਨ ਦੀ।
ਹਾਂ, 3 ਦਿਨ ਆ।
ਤੇ ਆਹ ਵੱਛੀ ਦੀ ਕੀ ਡਿਟੇਲ ਆ?
ਇਹ ਬਾਈ ਕਈ ਵਾਰ ਹੁੰਦਾ ਨਾ ਵਿਚਾਰਾ ਕੋਈ ਸਵਾਲ ਦੀ ਤਿਆਰ ਕਰਨੀ ਚਾਹੁੰਦਾ ਹੁੰਦਾ।
ਠੀਕ ਹੈ। ਇਹਦੀ ਉਮਰ ਕਿੰਨੀ ਕਾ ਬਾਈ?
ਇਹ ਦੋ ਦੰਦ ਆ ਬਾਈ।
ਹਾਂ, ਵੱਛੀ ਸੱਜਣੋ ਇਹ ਵੀ ਦੁੱਗ ਦੇ ਦੰਦ ਚੱਕੀ ਜਾਂਦੀ ਆ, ਉਹ ਚੈੱਕ ਬਾਈ ਨੇ ਕਰ ਲਈ। ਤੇ ਇਹ ਵੀ ਉੱਥੋਂ ਲਈ ਸੀ ਬਾਈ ਆਪਾਂ? ਆ ਥੋੜੀ ਇੱਧਰਲੇ ਬੰਨੇ ਕਰ ਦਿਓ।
ਹਾਂ ਹਾਂ ਹਾਂ।
ਤੇ ਸੀਮਨ ਵਗੈਰਾ ਕੋਈ ਦੱਸ ਦਾਂਗੇ ਪੁੱਛ ਕੇ ਉਹਨਾਂ ਨੂੰ ਜੇ ਕਿਸੇ ਭਰਾ ਨੇ, ਮੈਂ ਕਹੂੰਗਾ ਡਿਟੇਲ।
ਨਾ ਨਾ ਬਾਈ, ਇਹਦੀ ਮਾਂ ਦਾ ਊਂ ਮਿਲਕ ਰਿਕਾਰਡ 24 ਲੀਟਰ ਦੇ ਹੈਗਾ, ਠੀਕ ਹੈ ਨਾ, ਜਿਹੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ। ਇਹਦੀ ਮਾਦਰ ਦਾ ਮਿਲਕ ਆ ਗਿਆ 24 ਕੇਜੀ ਤੇ ਉਹਦਾ ਸੀਮਨ ਦੀ ਨਹੀਂ ਡਿਟੇਲ ਵੀ ਆਪ ਕਿਹੜੇ ਦੀ ਆ।
ਹਾਂ, ਨਾ ਨਾ, ਆਪਾਂ ਤਾਂ ਬਸ ਮੈਂ ਸੋਹਣੀ ਕਰਕੇ ਲਿਆਏ ਸੀ ਬਾਈ।
ਇਹ ਗੱਬਣ, ਠੀਕ ਹੈ ਗੱਲ।
ਹਾਂ, ਨਾ ਨਾ ਨਾ, ਊਂ ਤਾਰਾਂ ਦੇਗੀ ਬਾਈ ਅੱਜ।
ਗੱਬਣ ਤਾਂ ਨਹੀਂ ਕਰਾਈ ਬਾਈ ਇਹ? ਇਹਦਾ ਓਕੇ, ਇਹਦਾ ਰੇਟ ਕੀ ਰਹੂਗਾ ਜੀ?
ਹਾਂ, ਇਹ ਬਾਈ ਹਾਂ ਨਾ 25 ਹੈਗਾ ਬਾਕੀ।
ਜਿਵੇਂ ਫਿਕਸ ਜੀ ਕਿੰਨੇ ਕੁ ਦੀ ਹੋ ਜੂ?
ਹਾਂ, 22 ਦੀ ਛੱਡਦਾ ਬਾਈ ਬਸ ਇੱਕੋ ਹੀ।
ਆ ਹੋ ਜਾਓ ਸਾਈਡ ਨੂੰ। ਇਹ ਹੋ ਜੂਗੀ ਫਿਕਸ ਜੀ 22,000 ਦੀ। ਤੇ ਇਹ ਬੈਡ ਫਿਕਸ ਜੀ ਆਪਾਂ ਦੱਸਿਆ ਸੀ ਇਹਦਾ ਮੁੱਲ 55 ਤੇ ਮਾਨਤਾਨ ਉਹ ਚੋਂ ਬਾਈ ਨੇ ਦੱਸਿਆ ਸੀ ਵੀ ਕਰ ਦਿਆਂਗੇ। ਤੇ ਇੱਕ ਵੱਛੀ ਆ ਗਈ ਇੱਧਰਲੇ ਬੰਨੇ, ਇਹ ਆ ਗਈ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਇਹ ਚ ਵੀ ਬਾਈ ਕਹਿੰਦਾ ਮਾਨਤਾਨ ਹੋ ਜੂਗਾ ਰੇਟ ਚੋਂ। ਜੇ ਕੋਈ ਭਰਾ ਤਿੰਨੇ ਲੈਂਦਾ ਤਾਂ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਹੋ ਜੂਗਾ। ਨੰਬਰ ਬੋਲ ਦਿਓ ਜੀ।
98 153 ਬਾਈ 41727।
ਹਾਂਜੀ, 9815441727 ਬਾਈ ਦਾ ਨੰਬਰ ਆ। ਪਿੰਡ ਜਖੇਪਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਿਹੜਾ ਵੀ ਪਸ਼ੂ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।